ਹਾਂਜੀ, ਹੋ ਗਈ ਤੁਹਾਡੀ ਰਜਿਸਟ੍ਰੇਸ਼ਨ?
ਹਾਂਜੀ।
ਕੀ ਹੋਇਆ?
ਜੀ, ਜਿਹਨੂੰ ਪਤਾ ਹੋਵੇ ਵੀ ਗੋਲਗੱਪਾ ਇੰਡੀਆ ਦੇ ਵਿੱਚ ਕਿਹੜੀ ਸਟੇਟ ਦੇ ਵਿੱਚ ਦੀ, ਉਹਨੂੰ ਡਾਇਮੰਡ ਦੀ ਰਿੰਗ, ਸੈਕੰਡ ਨੂੰ ਦਿੱਤੀ ਜਾਏਗੀ ਜੀ ਪੰਜਾਬੀ ਸੂਟ, ਥਰਡ ਨੂੰ ਦਿੱਤਾ ਜਾਏਗਾ ਜੀ ਫੁਲਕਾਰੀ।
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਲੈ ਕੇ ਆਏ ਹਾਂ ਇੱਥੇ ਆਪਣੇ ਪ੍ਰੋਗਰਾਮ ਆ ਜੀ ਰੇਡੀਓ ਦਾ। ਤੁਹਾਨੂੰ ਮੈਂ ਦਿਖਾ ਦਿੰਦਾ ਰੇਡੀਓ ਸਾਡੇ ਵਾਲਾ, ਜਿਹੜਾ ਕਿ ਗ੍ਰੀਨਵੁੱਡ ਸਟਰੀਟ ਤੇ ਆ। ਤੇ ਇਹਨਾਂ ਦਾ ਅੱਜ ਪ੍ਰੋਗਰਾਮ ਆ, ਇੱਥੇ ਕੰਪੀਟੀਸ਼ਨ ਵਗੈਰਾ ਹੋਣੇ ਆ, ਕਪਲਸ ਦੇ ਹੋਣੇ ਆ ਤੇ ਲੇਡੀਜ਼ ਦੇ ਹੋਣੇ ਆ। ਬਾਕੀ ਉਹ ਕਿਹੜੇ ਕਿਹੜੇ ਕੰਪੀਟੀਸ਼ਨ ਹੈ ਤੇ ਕੀ ਕੀ ਗੇਮਿੰਗਸ ਨੇ, ਉਹ ਤੁਹਾਨੂੰ ਸਾਰਾ ਕੁਝ ਅੰਦਰ ਜਾ ਕੇ ਦਿਖਾਵਾਂਗੇ। ਤੁਸੀਂ ਅੱਗੇ ਦੇਖ ਸਕਦੇ ਆ ਇੱਥੇ।
ਕਹਿੰਦੇ ਇੱਥੇ ਅੱਜ ਗੋਲਗੱਪਾ ਕੰਪੀਟੀਸ਼ਨ ਹੋਣਾ ਹੈ।
ਹਾਂਜੀ, ਗੋਲ ਗੱਪੇ ਕੰਪੀਟੀਸ਼ਨ, ਜਿਹੜੇ ਕਿ ਕੁੜੀਆਂ ਦਾ ਫੇਵਰਟ ਹੁੰਦਾ, ਤੁਹਾਨੂੰ ਪਤਾ ਹੀ ਆ।
ਤੇ ਕੁੜੀਆਂ ਹੀ ਜ਼ਿਆਦਾ ਇਕੱਠੀਆਂ ਨੇ।
ਤੇ ਅੱਗੇ ਜਾ ਕੇ ਤੁਹਾਨੂੰ ਆਪਾਂ ਦਿਖਾਉਣੇ ਆ ਜੀ, ਉਹ ਸਟਾਲ ਲੱਗੇ ਹੋਏ ਆ ਤੇ ਅੱਗੇ ਕੀ ਹਿਸਾਬ ਕਿਤਾਬ ਆ, ਤੁਹਾਨੂੰ ਦਿਖਾਉਣੇ ਆ ਸਾਰਾ। ਸਾਡੇ ਨਾਲ ਜੁੜੇ ਰਹੋ। ਹਾਂਜੀ, ਤਾਂ ਇਹ ਤੁਸੀਂ ਦੇਖ ਸਕਦੇ ਹੋ ਇੱਥੇ ਪ੍ਰੈਪਰੇਸ਼ਨ ਹੋ ਰਹੀ ਹੈ, ਰਜਿਸਟ੍ਰੇਸ਼ਨ ਹੋ ਰਹੀ ਹੈ ਇਹਨਾਂ ਦੀ। ਤੇ ਇੱਥੇ ਲੋਕ ਇਕੱਠੇ ਹੋਏ ਆ, ਇੱਥੇ ਬੈਠਣ ਨੂੰ ਸਟਾਲ ਲੱਗੇ ਆ। ਰੇਡੀਓ ਸਾਡੇ ਵਾਲਾ ਹੈਮਿਲਟਨ।
ਪਰ ਅਸੀਂ ਤੁਹਾਡੇ ਤੋਂ ਮਾਫੀ ਚਾਹਾਂਗੇ ਕਿ ਤੁਸੀਂ ਅੱਜ ਪਾਰਟਿਸਿਪੇਟ ਜਿਹੜਾ ਉਹ ਨਹੀਂ ਕਰ ਪਾਓਗੇ, ਪਰ ਕਰਨਾ ਸੀ।
ਕਰਨਾ ਸੀਗਾ, ਹਾਂਜੀ।
ਪਰ ਅਸੀਂ ਹੁਣ ਵੀ ਕੁਝ ਕਰ ਸਕਦੇ ਹਾਂ। ਦੇਖ ਲਓ, ਜੇ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਲਈ ਜੌਬ ਹਾਰਡ ਹੈ, ਅਸੀਂ ਬੰਦਾ ਬਦਲ ਦਿੰਦੇ ਹਾਂ, ਸਾਡੇ ਕੋਲ ਹੈ ਭਾਈ।
ਨਹੀਂ, ਕੋਈ ਨਹੀਂ, ਮੈਂ ਬਿਹਾਈਂਡ ਦਾ ਸਕਰੀਨ ਖਾ ਲੂੰਗੀ ਗੋਲਗੱਪੇ, ਨੋ ਪ੍ਰੋਬਲਮ।
ਤੁਹਾਡਾ ਬੜਾ ਧੰਨਵਾਦ, ਤੁਸੀਂ ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ।
ਇੱਥੇ ਤੁਸੀਂ ਦੇਖ ਸਕਦੇ ਆ ਇੱਧਰ ਲੱਗਿਆ ਹੋਇਆ ਸਟਾਲ ਜੀ ਬਾਈ ਉਹਨਾਂ ਦਾ। ਹਾਂਜੀ, ਹੋ ਗਈ ਤੁਹਾਡੀ ਰਜਿਸਟ੍ਰੇਸ਼ਨ?
ਹਾਂਜੀ, ਬਟ ਇਹਨਾਂ ਦਾ ਪ੍ਰੋਸੀਜਰ ਹੈ।
ਕੀ ਹੋਇਆ? ਕੀ ਪ੍ਰੋਸੀਜਰ ਹੈ ਜੀ?
ਇਹਨਾਂ ਨੇ ਲੱਕੀ ਡਰਾਅ ਕੱਢਣੇ ਆ।
ਓਕੇ।
ਜੇ ਲੱਕੀ ਡਰਾਅ ਦੇ ਵਿੱਚ ਮੇਰਾ ਨੇਮ ਜਾਂ ਕਿਸੇ ਦਾ ਨੇਮ ਆਉਂਦਾ, ਉਹਨਾਂ ਨੇ ਹੀ ਪਾਰਟਿਸਪੇਸ਼ਨ ਕਰਨੀ ਹੈ ਇੱਥੇ।
ਹੂੰ ਹੂੰ
ਬਟ ਇਹ ਨਹੀਂਗਾ ਕਿ ਸਾਰੇ ਜਾਣੇ ਨਹੀਂ, ਕਿਉਂਕਿ ਬਹੁਤ ਜ਼ਿਆਦਾ ਕੰਪੀਟੀਟਰਸ ਬਹੁਤ ਜ਼ਿਆਦਾ ਨੇ, ਪਾਰਟਿਸਪੈਂਟਸ ਬਹੁਤ ਜ਼ਿਆਦਾ ਨੇ ਇੱਥੇ।
ਓਕੇ, ਸੋ ਸਾਰੇ ਲੋਕ ਪਾਰਟਿਸਪੇਟ ਨਹੀਂ ਕਰ ਸਕਦੇ, ਤਾਂ ਇਹ ਕਹਿਣ ਦਾ ਮਤਲਬ ਇਹ ਆ ਜੀ ਇਹ ਡਰਾਅ ਕੱਢਣਗੇ, ਸਾਰਿਆਂ ਦਾ ਨਾਮ ਇਹਨਾਂ ਨੇ ਲਿਖ ਲਿਆ ਤੇ ਉਹਨਾਂ ਦੇ ਕੋਲ ਸਿਲੈਕਟਡ ਬੰਦਿਆਂ ਨੂੰ ਇਹ ਲਾਉਣਗੇ ਤੇ ਉਹੀ ਉਹੀ ਜਾਣੀ ਕਿ ਬੰਦੇ ਪਾਰਟਿਸਪੇਟ ਕਰਨਗੇ। ਬਾਕੀ ਦੇਖਦੇ I hope ਕਿ ਤੁਹਾਡਾ ਵੀ ਆ ਜਾਵੇ ਨਾਮ। ਕੋਈ ਗੱਲ ਨਹੀਂ, ਅਸੀਂ ਆਏ ਤਾਂ ਇਸੇ ਲਈ ਸੀਗੇ। ਬਾਕੀ ਜੋ ਵੀ ਅਪਡੇਟ ਹੋਊਗੀ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ ਸਾਰੀ। ਆਜੋ ਅੰਦਰ ਜਾ ਕੇ ਦੇਖੀਏ।
ਹਾਂਜੀ।
ਸੋ ਇਹ ਸਨੈਕ ਪੁਆਇੰਟ ਆ ਜੀ, ਤੇ ਇੱਥੇ ਵੀਰ ਜੀ ਹੁਣਾਂ ਦਾ ਤਿਆਰੀ ਕੀਤੀ ਹੋਈ ਆ।
ਹੁਣ ਇਹਨਾਂ
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ? ਉਹ ਵਧੀਆ। ਸਤਿ ਸ਼੍ਰੀ ਅਕਾਲ ਭੈਣੇ। ਤੇ ਤੁਸੀਂ ਕੀ ਕਰਾ ਰਹੇ ਹੋ ਇੱਥੇ, ਜਾਣੀ ਕਿ ਗੋਲ ਗੱਪਿਆਂ ਦਾ ਕੰਪੀਟੀਸ਼ਨ 'ਚ ਤੁਹਾਡਾ ਯੋਗਦਾਨ ਜਾਂ ਤੁਸੀਂ ਵੈਸੇ?
ਭਾਜੀ, ਸਾਡਾ ਉਹਨਾਂ ਦੇ ਨਾਲ ਹੀ ਜੁਆਇੰਟ ਹੈ, ਰੇਡੀਓ ਸਾਡੇ ਵਾਲੇ ਦੇ ਨਾਲ।
ਠੀਕ ਹੈ ਜੀ, ਠੀਕ ਹੈ ਜੀ।
ਫਿਰ ਤਾਂ ਮੈਂ ਕਹਿ ਸਕਦੀ ਹਾਂ ਵੀ ਜ਼ਿਆਦਾ ਗੋਲਗੱਪੇ ਖਾਦੇ ਜਾਣਗੇ, ਕਿਉਂਕਿ ਬਹੁਤ ਯਮੀ ਗੋਲਗੱਪੇ ਹੁੰਦੇ ਆ ਇਹਨਾਂ ਦੇ।
ਹਾਂ ਹਾਂ, ਇਹਨਾਂ ਦੇ ਤਾਂ ਬਹੁਤ ਯਮੀ ਹੁੰਦੇ ਆ ਜੀ, ਟਰਾਈ ਕੀਤੇ ਹੋਇਆ ਨਾ।
ਟਰਾਈ ਕੀਤੇ ਹੋਏ ਆ ਅਸੀਂ।
ਸਹੀ ਹੈ ਜੀ। ਤੇ ਹੋਪਫੁਲੀ ਸਾਡਾ ਵੀ ਨਾਮ ਆ ਹੀ ਜਾਵੇ, ਕਿਉਂਕਿ ਉਹ ਕਹਿੰਦੇ ਬਹੁਤ ਲੋਕ ਆ ਰਹੇ ਨੇ। ਹਾਂਜੀ ਹਾਂਜੀ, ਚਲੋ ਦੇਖਦੇ ਆ ਕੀ ਹੁੰਦਾ ਜੀ। ਹਾਂਜੀ, ਚਲੋ ਆ ਜਾਓ ਜੀ।
ਦੇਖੋ, ਉਹਨਾਂ ਨੇ ਅੱਜ ਇਹਨਾਂ ਨੇ ਕਹਿਤਾ ਕਿ ਦੋ ਤਿੰਨ ਦਾ ਫਸਟ ਆਣ, ਮੈਂ ਕਿਹਾ ਸਾਡਾ ਨੁਕਸਾਨ ਕਰ ਦੋਗੇ, ਪਰ ਤੁਸੀਂ ਜਿਉਂਦੇ ਵਸਦੇ ਰਹੋ।
ਦੇਖ ਸਕਦੇ ਹੋ ਤੁਸੀਂ ਪ੍ਰੋਗਰਾਮ ਪੂਰਾ ਗਰਮ ਮਾਹੌਲ ਆ ਜੀ। ਬਹੁਤ ਲੋਕ ਆਏ ਨੇ।
ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਾਡਾ ਇੱਕੋ ਹੀ ਮਕਸਦ ਹੈ ਕਿ ਤੁਹਾਡੇ ਚਿਹਰੇ ਤੇ ਕਿਸੇ ਤਰੀਕੇ ਦੀ ਕਿਸੇ ਨਾਲ ਮੁਸਕਾਨ ਜਿਹੜੀ ਉਹ ਲਿਆਂਦੀ ਜਾਵੇ, ਤਾਂ ਅਸੀਂ ਉਹ ਉਪਰਾਲਾ ਕੀਤਾ। ਬਾਕੀ ਹੋਰ ਵੀ ਪਲਾਨ ਸਾਡੇ ਕੋਲ ਹੈਗੇ, ਤੁਹਾਡੇ ਨਾਲ ਬਿਲਕੁਲ ਸ਼ੇਅਰ ਕਰਾਂਗੇ। ਕਾਫੀ ਮੋਹਤਬਰ ਸ਼ਖਸੀਅਤਾਂ ਸਾਡੇ ਕੋਲ ਪਹੁੰਚੀਆਂ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। Thank you ਜੀ।
ਇਹ ਕਹਿੰਦੇ ਅਸੀਂ ਪਾਰਟਿਸਪੇਸ਼ਨ ਨਹੀਂ ਕਰਨੀ।
ਕਰਨਾ ਨਹੀਂ? ਓਕੇ, ਕਰਾ ਦਾਂਗੇ ਧੱਕੇ ਨਾਲ, ਕੋਈ ਨਾ। ਤੇ ਇੱਥੇ ਆਪਣੇ ਲੋਕ ਸਾਰੇ ਇਕੱਠੇ ਹੋਏ ਆ ਜੀ।
ਗੋਲਗੱਪਾ ਇੰਡੀਆ ਦੇ ਵਿੱਚ ਕਿਹੜੀ ਸਟੇਟ ਦੇ ਵਿੱਚ ਉਹਦੀ ਪੈਦਾਵਾਰ ਜਿੱਥੋਂ ਸਟਾਰਟਿੰਗ ਹੋਇਆ ਗੋਲਗੱਪਾ ਹੈ ਤਾਂ ਬੜਾ ਫਨੀ ਹੈ ਵੈਸੇ। ਕਿਸੇ ਨੂੰ ਪਤਾ ਉੱਥੋਂ ਹੱਥ ਖੜਾ ਕਰਕੇ ਮੇਰੇ ਕੋਲ ਆ ਜਾਓ ਜੀ। ਮੈਂ ਕਿਹਾ ਉੱਥੋਂ ਨਹੀਂ ਦੱਸਣਾ ਜੀ, ਮੇਰੇ ਕੋਲ ਆ ਜਾਓ। ਹਾਂਜੀ, ਪਤਾ ਨਹੀਂ ਕਿਸੇ ਨੂੰ ਡਾਕਟਰ ਸਾਹਿਬ, you know ਇੱਥੇ ਆ ਜਾਓ ਜੀ। ਹਾਂਜੀ, ਜਿਹਨੂੰ ਪਤਾ ਜੀ ਉਹ ਮੇਰੇ ਕੋਲ ਆ ਜਾਓ ਪਲੀਜ਼।
ਕਿਹੜੀ ਸਟੇਟ ਦਾ ਪਤਾ? ਲੱਭ ਲੈ ਗੂਗਲ ਤੇ।
ਮਾੜੇ ਮੈਂ ਕਿਹਾ ਹਾਸਾ ਖੇਡਾ ਵੀ ਤਾਂ ਕਰੀ, ਰੌਣਕ ਵੀ ਤਾਂ ਲੱਗਣੀ ਚਾਹੀਦੀ ਹੈ। ਇੱਕ ਵਾਰੀ ਆਪਣੇ ਨਾਂ ਤੇ ਪਲੀਜ਼ ਤਾੜੀ ਲਾ ਦਿਓ ਸਾਰੇ ਜਣੇ, ਸਾਰੇ ਤਾੜੀ ਲਾ ਦਿਓ ਆਪਣੇ ਆਪਣੇ ਨਾਂ ਤੇ। ਡਾਕਟਰ ਸਾਹਿਬ ਨੂੰ ਬੇਨਤੀ ਹੋਈ ਇੱਥੇ ਆ ਜਾਣ।
ਮੈਂ ਉਹਦੇ ਕਹਿਣ ਨੂੰ ਮੈਂ ਦੱਸ ਤਾਂ ਦਵਾਂ, ਤੂੰ ਰੌਲਾ ਪਾ ਦੇਣਾ।
ਆਓ ਜੀ, ਲੋ ਜੀ ਲੋ, ਬੈਂਸ ਸਾਹਿਬ ਆ ਗਏ ਜੀ। ਅੱਛਾ, ਇੱਕ ਦੇਖੋ ਤਾੜੀ ਤਾਂ ਦੇਖੋ ਜੀ, ਏਦਾਂ ਨਹੀਂ, ਜ਼ੋਰ ਦੀ ਤਾੜੀ ਲਾ ਦੇ ਇੱਕ ਵਾਰੀ। ਇੱਥੇ ਤੁਹਾਨੂੰ ਪਤਾ ਜੀ, ਲਾਈਨ ਚ ਆ ਜਾਓ ਤੁਸੀਂ। ਗਿਫਟ ਮੈਂ ਤੁਹਾਡੇ ਵੱਲੋਂ ਦਵਾ ਦੇਣਾ ਹੁਣ। ਪ੍ਰਦੇਸ਼ ਬਿਹਾਰ। ਨਹੀਂ ਨਹੀਂ, ਦੋ ਸਟੇਟਾਂ ਨਾ ਕਰੋ ਨਾ ਤੁਸੀਂ। ਇਹ ਤਾਂ ਇਹ ਤਾਂ ਇਹ ਤਾਂ ਦੇਖੋ ਧੱਕਾ ਹੋ ਗਿਆ।
ਉੱਤਰ ਪ੍ਰਦੇਸ਼, ਬਿਹਾਰ।
ਵੈਸੇ ਤੁਹਾਡਾ ਨਾ ਮਿਊਜ਼ੀਕਲ ਚੇਅਰ 'ਚ ਧੱਕਾ ਚੱਲ ਜਾਂਦਾ, ਇੱਥੇ ਸ਼ਾਇਦ ਧੱਕਾ ਨਾ ਚੱਲੇ ਤੁਹਾਡਾ। ਬਿਹਾਰ। ਬਿਹਾਰ, ਬਿਹਾਰ ਕਹਤਾ ਜੀ ਇਹਨਾਂ ਨੇ, ਤਾਂ ਮੈਨੂੰ ਲੱਗਦਾ ਕਿ ਵੋਟ ਤੁਹਾਡੇ ਵੱਲ ਜਾ ਸਕਦਾ। ਮਹਾਰਾਸ਼ਟਰ ਜੀ, ਹਾਂਜੀ ਚੌਹਾਨ ਸਾਹਿਬ, ਐਨਕਾਂ ਬਣੀਆਂ ਕਹਿਣਾ ਤੁਹਾਡੀ।
ਲੈ
ਅੱਛਾ ਜੀ, ਦੂਜਾ ਸਾਡੇ ਕੋਲ ਮਾਤਾ ਜੀ ਨੇ ਕਹਿਤਾ ਜੀ ਮਹਾਰਾਸ਼ਟਰ, ਤੁਸੀਂ ਅੱਗੇ ਆ ਜਾਓ ਤੇ ਤਾਰ ਛੋਟੀ ਸਾਡੇ ਕੋਲ। ਭਾਜੀ ਯੂਪੀ, ਯੂਪੀ ਕਿਆ ਭਾਜੀ ਤਾਂ ਮਿਲਦਾ ਜਾਏਗਾ ਨਹੀਂ, ਭਾਜੀ ਯੂਪੀ ਅਸਲ ਆ ਰਿਹਾ ਦੇਖੋ ਮਾੜੀ ਜਿਹੀ। ਹਾਂਜੀ, ਕਿਹੜਾ ਦੱਸੋ ਤੁਸੀਂ, ਇੱਧਰ ਆ ਜਾਓ, ਉਹ ਸੀਟੀ ਵੱਜ ਜਾਂਦੀ ਹੈ, ਇੱਧਰ ਆ ਜਾਓ। ਦੇਖੋ ਅਸੀਂ ਸੀਟੀ ਵੱਜੇ ਨਾ ਵੱਜੇ ਤੇ ਹਸਾਣਾ ਇਹਨਾਂ ਨੂੰ, ਇਹਨਾਂ ਨੇ ਕੱਲ ਜੋਬਾਂ ਤੇ ਚਲੇ ਜਾਣਾ, ਕਿੰਨੇ ਜਾ ਕੇ ਘਰੇ ਦੇ ਕੰਮ ਕਰਨਾ ਹੈ। ਸਾਡਾ ਇੱਕ ਮਿਸ਼ਨ ਹੈ ਦੋ ਹਜ਼ਾਰ ਚੌਵੀ ਦਾ ਰੇਡੀਓ ਸਾਡੇ ਲਈ ਦੀ ਪੂਰੀ ਟੀਮ ਦਾ ਕਿ ਅਸੀਂ ਹੈਪੀਨੈਸ ਜਿਹੜੀ ਹੈ ਉਹ ਚਿਹਰੇ ਤੇ ਲੈ ਕੇ ਆਣੀ ਹੈ, ਨਾ ਕਿ ਕਿਸੇ ਨੂੰ ਹੈਪਨਿੰਗ ਵੱਲ ਤੋਰਨਾ ਹੈ। ਕੋਈ ਸਟ੍ਰੈਸ 'ਚ ਹੈ, ਕੋਈ ਜੌਬ ਦੀ ਪਰੇਸ਼ਾਨੀ ਹੈ, ਕਿਸੇ ਨੂੰ ਪਰਿਵਾਰ ਦੀ ਪਰੇਸ਼ਾਨੀ ਹੈ, ਬਟ ਅੱਜ ਦੇਖੋ ਸਾਰੇ ਚਿਹਰੇ ਉੱਥੋਂ ਦੇਖੋ ਬਾਈ ਜੀ ਖੜੇ ਆ ਪੱਗ ਬੰਨ ਕੇ, ਸਾਰੀਆਂ ਬੀਬੀਆਂ ਭੈਣਾਂ ਸਾਡੇ ਪੰਜਾਬੀ ਗੁਜਰਾਤੀ ਸਾਰੇ ਭੈਣ ਭਰਾ ਖੜੇ ਆ। ਇੱਕ ਵਾਰੀ ਫਿਰ ਤਾੜੀ ਲਾ ਦਿਓ ਪਲੀਜ਼। ਅੱਛਾ, ਨਜ਼ਾਰਾ ਆ ਰਿਹਾ ਕਿ ਨਹੀਂ ਆ ਰਿਹਾ, ਸਹੀ ਦੱਸੋ ਜੀ।
ਦੱਸੋ ਬਈ। ਅੱਛਾ
ਹਾਂਜੀ,
ਹਾਂਜੀ, ਗੋਲਗੱਪੇ ਦਾ ਰੀਅਲ ਨਾਮ ਹੈਗਾ ਪਾਣੀਪੂਰੀ ਤੇ it is from Uttar Pradesh.
ਅੱਛਾ ਜੀ। ਆ ਬੱਲੇ
ਓ ਹੋ ਹੋ ਹੋ, ਲੋ ਜੀ ਯੂਪੀ ਜਿੱਤ ਗਈ, ਕਹਿੰਦੇ ਭਾਜੀ ਯੂਪੀ, ਭਾਜੀ ਜਿੱਤ ਗਿਆ। ਉਹ ਭੈਣ ਜੀ ਨੇ ਕਿਹਾ ਕਿ ਕਿਹਨੇ ਕਿਹਾ ਸੀ ਇਹ ਗੱਲ? ਆ ਭੈਣ ਜੀ ਨੇ। ਭੈਣ ਜੀ ਆ ਜਾਓ ਤੁਸੀਂ, ਆ ਜਾਓ, ਆ ਜਾਓ ਪਲੀਜ਼, ਆ ਜਾਓ, ਆ ਜਾਓ।
ਹਾਂਜੀ,
ਜੇ ਕਿਸੇ ਨੂੰ ਗਲਤ ਲੱਗਦਾ ਤੇ ਗੂਗਲ ਕਰਕੇ ਦੇਖ ਲਓ, it is Uttar Pradesh.
ਵੈਸੇ ਪੰਜਾਬੀ ਦਾ ਗੋਲ ਗੱਪੇ ਹੀ ਕਹਿੰਦੇ ਆ ਜੀ। ਇੱਧਰ ਵੀ ਲਾ ਦਿਓ ਜੀ, ਸਾਡੇ ਵਿਨਰ ਬੈਠੇ ਆ।
ਸੋ ਪੂਰਾ ਮਾਹੌਲ ਚੱਲ ਰਿਹਾ ਜੀ ਵਧੀਆ, ਪੂਰੀਆਂ ਰੌਣਕਾਂ ਨੇ, ਜੇ ਲੋਕੀ ਬਹੁਤ ਹੈਪੀ ਨੇ ਸਾਰੇ, ਤੁਸੀਂ ਦੇਖ ਸਕਦੇ ਆ। ਸੋ ਸਾਰੇ ਤਕਰੀਬਨ ਕੰਪੀਟੀਸ਼ਨ ਦੇ ਵਿੱਚ ਹਿੱਸਾ ਲੈ ਚੁੱਕੇ ਆ ਤੇ ਸਾਰੇ ਲੋਕੀ ਬਹੁਤ ਹੀ ਖੁਸ਼ ਨੇ ਜੀ ਕਿ ਕੁਛ ਨਵਾਂ ਅੱਜ ਉਹਨਾਂ ਨੂੰ ਕਰਨ ਲਈ ਮਿਲ ਰਿਹਾ। ਪੂਰੀਆਂ ਰੌਣਕਾਂ ਨੇ ਜੀ, ਜਿਹੜਾ ਬੰਦਾ ਮਿਸ ਕਰ ਰਿਹਾ ਹਾਲੇ ਵੀ ਆ ਸਕਦਾ। ਸੋ ਇੱਥੇ ਆਏਗਾ ਜੀ ਆਪਣਾ ਸਨੈਕ ਪੁਆਇੰਟ, ਜਿੱਥੇ ਕੰਪੀਟੀਸ਼ਨ ਹੋਣਾ। ਪੂਰੀਆਂ ਤਿਆਰੀਆਂ ਹੋ ਚੁੱਕੀਆਂ ਇਹਨਾਂ ਦੀਆਂ ਵੀ, ਤੇ ਜਿਹੜਾ ਕਿ ਬੰਦਾ ਇੱਥੇ ਆ ਕੇ ਆਪਣਾ ਰਜਿਸਟ੍ਰੇਸ਼ਨ ਕਰਾ ਕੇ ਤੇ ਇਹਨਾਂ ਦਾ ਲਾਹਾ ਲੈ ਸਕਦਾ ਜੀ। ਦਸ ਡਾਲਰ ਚ ਅਨਲਿਮਟਿਡ ਗੋਲ ਗੱਪੇ, ਜਿਹੜੇ ਕਿ ਬਹੁਤ ਹੀ ਲਜ਼ੀਜ਼ ਨੇ, ਆਪਾਂ ਟਰਾਈ ਕੀਤੇ ਆ ਆਲਰੇਡੀ। ਤੇ ਆਪਣੇ ਵੀਰ ਭਰਾ ਸਾਰੇ ਇੱਥੇ ਰੈਡੀ ਨੇ ਜੀ, ਤੇ ਭੈਣਾਂ ਵੀ ਬੈਠੀਆਂ ਤੁਸੀਂ ਦੇਖ ਸਕਦੇ ਹੋ। ਤੇ ਕੁਛ ਆਪਣੇ ਬੰਦੇ ਇੱਧਰ ਬੈਠੇ ਆ ਜੀ।
ਸੀ ਉਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿੰਨੇ ਵੀ ਸਾਡੇ ਕੋਲ ਨੰਬਰਸ ਹੈ, ਅਸੀਂ ਹੁਣ ਨਾਰਾਜ਼ ਨਾ ਹੋਣਾ। ਦੇਖੋ, ਕੋਈ ਬੰਦਾ ਕੋ ਮੈਨੂੰ ਕਾਰ 'ਚ ਬਹਿ ਕੇ ਗਾਲਾਂ ਕੱਢਣ ਲੱਗ ਜਾਓ। ਹਾਂ, ਦੇਖੋ, ਫਿਰ ਗੱਲ ਗਲਤ ਹੋ ਜਾਣੀ ਹੈ। ਅੱਗੇ ਵੀ ਇਵੈਂਟ ਕਰਾਣੇ ਆਪਾਂ ਨੇ ਤੇ ਪਿਆਰ ਪਿਆਰ ਦਾ ਸਬੂਤ ਦੇਣਾ। ਵੀਹ ਪਰਸੈਂਟ ਅਸੀਂ ਕੱਢਾਂਗੇ ਜਿੰਨੀਆਂ ਵੀ ਸਾਡੇ ਕੋਲ ਨੰਬਰਸ ਹੈ ਜੀ।
ਆ ਜਾਣਾ।
ਸਾਰੇ ਅਸੀਂ ਨਹੀਂ ਪਾਰਟਿਸਿਪੇਟ ਕਰਾ ਸਕਦੇ। ਜੇ ਕੋਈ ਨਾ ਵੀ ਆ ਸਕਿਆ ਵਿਜੇਤਾ, ਉਹ ਰੇਡੀਓ ਸਾਡੇ ਦਾ ਸਨੈਕ ਪੁਆਇੰਟ ਅਸੀਂ ਪੇ ਕਰਾਂਗੇ ਤੁਹਾਨੂੰ, ਕੋਈ ਉਹਦੇ ਪੇ ਨਹੀਂ ਹੈ। ਪਰ ਦਸ ਡਾਲਰ ਦੇ ਵਿੱਚ ਅਨਲਿਮਿਟਿਡ ਗੋਲਗੱਪੇ ਚੱਲ ਰਹੇ ਹੈ। ਅੱਛਾ, ਚੰਗਾ ਲੱਗਿਆ ਕਿ ਨਹੀਂ? ਸਹੀ ਦੱਸਣਾ। ਤਾੜੀ ਦੇਖੋ, ਤਾੜੀ ਤਾਂ ਮਾਰੋ।
ਖੁਸ਼ ਨੇ ਜੀ, ਖੁਸ਼ ਬੰਦੇ।
ਆਂਟੀ ਜੀ, ਮਾਫੀ ਹੈ, ਮੈਨੂੰ ਲੱਗਦਾ ਤੁਹਾਡਾ ਨਾਮ ਆਣਾ ਚਾਹੀਦਾ ਵੈਸੇ।
ਅੱਛਾ, ਪਤਾ ਲੱਗ ਗਿਆ ਉਹਨਾਂ ਨੂੰ ਵੀ ਗੇਮ ਪਾਈ ਜਾਂਦੇ ਆ।
ਬੜੀਆਂ ਨਿਗਾਹਾਂ ਤੁਹਾਡੇ ਤੇ ਟਿਕੀਆਂ ਪਈਆਂ ਜੀ। ਵੀਹ ਪਰਸੈਂਟ ਕੱਢਾਂਗੇ ਜੀ। ਤੇ ਮੈਂ ਤੁਹਾਨੂੰ ਅਗਲੀ ਵੀ ਗੱਲ ਦੱਸ ਦਿੰਦਾ, ਤੀਹ ਸੈਕਿੰਡ ਦਾ ਟਾਈਮ ਅਸੀਂ ਤੁਹਾਨੂੰ ਦਵਾਂਗੇ। ਤੀਹ ਸੈਕਿੰਡ ਦਾ ਟਾਈਮ ਹੋਏਗਾ ਜੀ, ਜੋ ਆਪਣੀ ਗੱਲ ਹੋਈ ਸੀ ਤੀਹ ਸੈਕਿੰਡ ਦੀ। ਤੇ ਉਸ ਤੋਂ ਬਾਅਦ ਵੀਹ ਗੋਲ ਗੱਪੇ ਪਰ ਪਰਸਨ ਹੈ ਜੀ। ਗੋਲ ਗੱਪਿਆਂ ਦੇ ਵਿੱਚ ਹੋਲ ਕਰ ਦਿੱਤੇ ਗਏ ਹੈ। ਇੱਕ ਮਿੰਟ ਧਿਆਨ ਨਾਲ ਸੁਣ ਲਓ ਜੀ। ਅ, ਤੁਸੀਂ ਆਪਣਾ ਅਮਰਤ ਆਂਟੀ ਜੀ, ਅਮਰਤ ਆਂਟੀ ਜੀ, ਬਾਅਦ 'ਚ ਜਿਹੜਾ ਟਾਕਿੰਗ ਬਾਅਦ, not now, later on please guys, my English is very high you know ਹਾਂਜੀ, ਤੇ ਅ, ਜਿਹੜਾ ਤੀਹ ਸੈਕਿੰਡ ਦਾ ਟਾਈਮ ਹੈ, ਵੀਹ ਗੋਲ ਗੱਪੇ ਜਿਹੜਾ ਪਹਿਲਾਂ ਖਾ ਗਿਆ ਉਹਨੂੰ ਡਾਇਮੰਡ ਦੀ ਰਿੰਗ, ਸੈਕਿੰਡ ਨੂੰ ਦਿੱਤੀ ਜਾਏਗੀ ਜੀ ਪੰਜਾਬੀ ਸੂਟ, ਥਰਡ ਨੂੰ ਦਿੱਤਾ ਜਾਏਗਾ ਜੀ ਫੁਲਕਾਰੀ। First, second, third. ਹੁਣ ਤੀਹ ਸੈਕਿੰਡ ਦਾ ਟਾਈਮ ਹੈ ਜੀ। ਬਾਹਰੋਂ ਤੁਸੀਂ ਰੋਲਾ ਪਾ ਸਕਦੇ ਹੋ, ਪਰ ਡਿਸੀਜਨ ਆ ਸਾਡੇ ਜਿਹੜੇ ਆ ਜੱਜ ਆ ਰੱਬ ਵਰਗੇ ਆ ਦੋਨੋਂ, ਰੂਪ ਰੰਧਾਵਾ ਤੇ ਨਾਲ ਹਰਿੰਦਰਜੀਤ ਜੀ ਤੇ ਕਰਮਜੀਤ ਕੌਰ ਬੋਪਾ ਰਾਏ ਬਿਹਾਈਂਡ ਦਾ ਪਿੱਛੇ ਖੜਨਗੇ। ਆ ਲਿਆਓ ਜੀ, ਮੈਂ ਕਹਿੰਦਾ ਪਟਾਰੀ ਜੀ।
ਅੱਛਾ, ਬੱਚੇ ਬੱਚੇ ਤੋਂ ਕਢਵਾ ਰਹੇ ਨੇ।
ਹਾਂਜੀ, ਇਹ ਇੱਧਰ ਫੜਾ ਦਿਓ ਮਾਤਾ ਜੀ ਨੂੰ ਫੜਾ ਦਿਓ।
ਡਰਾਓ ਨਿਕਲ ਰਿਹਾ ਜੀ ਬੱਚਿਆਂ ਤੋਂ।
ਬਾਕੀ ਤੁਹਾਡੇ ਕੋਲ ਤੁਹਾਡੀਆਂ ਪਰਚੀਆਂ ਹੈਗੀਆਂ ਜੀ?
ਅੱਗੇ ਲੈ ਦੋ ਕੈਮਰਾ।
ਆਵਾਜ਼ ਨਹੀਂ ਕਿਸੇ ਦੀ ਆ ਰਹੀ ਜੀ।
ਹਾਂਜੀ।
ਪਰਚੀਆਂ ਹੈਗੀਆਂ ਤੁਹਾਡੇ ਕੋਲ ਜੀ?
ਹਾਂਜੀ।
ਸਿੱਧੂ ਸਾਹਿਬ, ਪਰਚੀਆਂ ਸਭ ਕੋਲ ਹੈਗੀਆਂ ਜੀ ਸਰ?
ਉਹ ਕੱਢ ਰਿਹਾ, ਬੱਚਾ ਹੀ ਕੱਢ ਰਿਹਾ।
ਬੱਚੇ ਕੱਢ ਕੇ ਫੜਾ ਦੇਣੀ ਉਹਨੇ ਸਾਰੇ।
ਗੁਰਨਜ਼ਰ, thank you Randhawa Sahib. Gurnazar ਜੀ, ਹਾਂਜੀ, ਇਸ ਵਕਤ ਲਾਈਵ ਤੁਸੀਂ ਦੇਖ ਰਹੇ ਹੋ ਰੇਡੀਓ ਸਾਡੇ ਵਾਲਾ ਤੇ ਤੇ ਆਪਾਂ ਪਰਚੀਆਂ ਜਿਹੜੀਆਂ ਵੀਹ ਪਰਸੈਂਟ ਹਿਲਾ ਲਓ ਮਾੜਾ, ਹਿਲਾ ਲਓ ਜੀ, ਹਿਲਾ ਲਓ, ਹਿਲਾ ਲਓ, ਹਿਲਾ ਲਓ ਮਾੜਾ ਜਿਹਾ। ਇਹ ਤੁਸੀਂ ਪਰਸ ਮੈਨੂੰ ਦੇ ਦਿਓ ਨਾ, ਮਾਲ ਇਹਦੇ ਚ ਮੈਂ ਦੇ ਦੂੰ, ਧੋਖਾ ਤਾਂ ਨਹੀਂ ਹੋ ਰਿਹਾ? ਹਾਂਜੀ, ਤਾੜੀ ਲਾ ਦਿਓ ਜੀ ਪਲੀਜ਼ ਇੱਕ ਵਾਰੀ। ਸਾਰਿਆਂ ਨੂੰ ਬੇਨਤੀ ਹੈ, ਤਾੜੀ ਲਾ ਦਿਓ ਪਲੀਜ਼ ਇੱਕ ਵਾਰੀ ਜੀ। ਇੱਕ ਵਾਰ ਦਿਖਾ ਦਿਓ ਜੀ, ਸਾਡੇ ਮਿੱਤਰ ਪਿਆਰੇ ਬੈਠੇ ਆ।
ਤਾੜੀ ਲਾ ਦਿਓ ਪਲੀਜ਼।
ਲਓ ਤੁਸੀਂ ਭੈਣ ਜੀ ਇੱਧਰ ਆ ਜਾਓ, ਇੱਧਰ ਨਹੀਂ ਜਾਣਾ, ਉਹ ਸਮਝਾ
ਸੋ ਕੰਮ ਢਿੱਲਾ ਲੱਗਦਾ ਜੀ ਆਪਣਾ ਇੱਧਰ। ਹੈ ਜੀ, ਕੰਮ ਢਿੱਲਾ ਲੱਗਦਾ।
ਹਾਂਜੀ, ਰਾਜਵਿੰਦਰ ਕੌਰ। ਡਾਕਟਰ ਸਾਹਿਬ, ਫਿਕਰ ਨਾ ਕਰੋ, ਪਰਚੀਆਂ ਬੜੀਆਂ ਆਪਣੇ ਕੋਲ।
ਰਾਜਿੰਦਰ ਕੌਰ। ਨੌ ਬੰਦੇ ਨਿਕਲ ਗਏ ਜੀ, ਇੱਕ ਅੱਧਾ ਰਹਿ ਗਿਆ ਬਸ।
ਰਾਜਵਿੰਦਰ ਕੌਰ, ਪ੍ਰਿਯੰਕਾ ਚੌਧਰੀ।
ਲਓ ਜੀ, ਸਾਡੇ ਬੰਦੇ ਰਹਿ ਗਏ ਵੀਹ ਬੰਦੇ ਆ।
ਅੱਛਾ ਜੀ, ਹਾਂਜੀ। ਓਏ ਹੋਏ, ਅੰਮ੍ਰਿਤ ਸਿੱਧੂ।
ਇਹ ਕੌਣ ਆ ਸੈਲੈਬ੍ਰਿਟੀ? ਅੱਛਾ, ਆਂਟੀ।
ਆਂਟੀ, ਪਰਚੀ ਹੈਗੀ? ਓਹੋ, ਕਹਿੰਦੇ ਨੂਰ ਰਾਣੀ ਨੇ ਧੱਕਾ ਕਰਤਾ।
ਹਾਂ,
ਕੇਜਰੀਵਾਲ ਤੇ ਮਾਰਾ ਮੁੱਖ ਮੰਤਰੀ ਆ ਗਏ।
ਕੇਜਰੀਵਾਲ ਆ ਗਿਆ।
ਨਹੀਂ ਨਹੀਂ, ਜਿਹੜੇ ਵੀਵੀਆਈਪੀ ਬੰਦੇ ਉਹ ਪਾਰਟਿਸਿਪੇਟ ਨਹੀਂ ਕਰ ਸਕਦੇ ਜੀ। ਦਿੱਲੀ ਦੇ ਮੁੱਖ ਮੰਤਰੀ, ਪੰਜਾਬ ਵੀ ਤੁਸੀਂ ਮੱਲਿਆ ਹੁਣ। ਇਹ ਨਹੀਂ ਮੈਚ ਨਹੀਂ ਕਰ ਰਹੀ ਮੈਡਮ, ਇਹ ਵੀ ਹੈ ਜੀ। ਕਿੰਨੇ ਰਹਿ ਗਏ? ਅੱਛਾ ਆਂਟੀ, ਨਜ਼ਾਰਾ ਆ ਰਿਹਾ ਕਿ ਨਹੀਂ ਆ ਰਿਹਾ?
ਆਂਟੀ ਭਰਾਵਾ, ਗੁੱਸਾ ਨਾ ਕਰਾ ਲਈ।
ਤੁਸੀਂ ਵੀ ਥੋੜਾ।
ਅੰਕਲ ਆਂਟੀ ਦਰਵਾਜ਼ਾ ਨਹੀਂ ਉਰੇ ਕੀ ਹੈਗਾ? ਹੈਗਾ ਹੈਗਾ ਬਾਊ।
ਹਾਂਜੀ
ਹਾਂਜੀ, ਸੋ ਬੈਠ ਚੁੱਕੇ ਆ ਜੀ ਟੀਮਾਂ ਜਿਨ੍ਹਾਂ ਜਿਨ੍ਹਾਂ ਦਾ ਕੰਪੀਟੀਸ਼ਨ ਆ, ਤੁਸੀਂ ਦੇਖ ਸਕਦੇ ਹੋ। ਸਾਰੇ ਲੋਕੀ ਬੈਠ ਗਏ ਆ ਕਤਾਰਾਂ 'ਚ।
ਹਾਂਜੀ, ਹਵਾ ਚੱਲ ਰਹੀ ਹੈ ਤੇ ਥੋੜੇ ਜਿਹੇ ਰੰਧਾਵਾ ਸਾਹਿਬ, ਜਿਹੜੇ ਬਾਬਾ ਜੀ ਗੋਲ ਗੱਪੇ ਗਿਰ ਗਏ ਤੇ ਅਸੀਂ ਗੋਲ ਗੱਪੇ ਹੋਰ ਬ੍ਰਿੰਗ ਕਰਾਏ ਤੇ ਬੜੀ ਜਲਦੀ ਉਹਨਾਂ ਨੂੰ ਫਿਲ ਕਰਾਂਗੇ।
ਦੇਖਦੇ ਆ ਫਿਰ ਕੁਛ ਕਿੱਥੇ ਗਿਰ ਗਏ ਥੱਲੇ।
आपने डिप करके गोलगप्पे पूरी तरह से डिप करके खाने हैं, जैसे वहां पे खाते पैसे थे, आराम से खाने, ओ सॉरी, तेजी में खाने।
ਸੋ ਤੀਹ ਸਕਿੰਟਾਂ 'ਚ ਵੀਹ ਗੋਲ ਗੱਪੇ ਖਾਣੇ ਆ ਜੀ। ਮੈਨੂੰ ਤਾਂ ਲੱਗਦਾ ਇਹ ਖਾ ਹੀ ਜਿਹਨਾਂ ਨੇ, ਖਾਲੀ ਹੈਗੇ ਗੋਲ ਗੱਪੇ, ਆਲੂ ਉਲੂ ਵਿੱਚ ਹੈ ਨਹੀਂ।
ਹਾਸਾ ਦੇਖੋ, ਹਾਸਾ ਆ ਗਿਆ ਨਾ। ਅੱਛਾ, ਜੋ ਫਸਟ ਆਏਗਾ ਰੇਡੀਓ ਸਾਡੇ ਵਾਲਾ ਦੇ ਵੱਲੋਂ ਉਹਨੂੰ ਡਾਇਮੰਡ ਦੀ ਰਿੰਗ ਬਹੁਤ ਪਿਆਰੀ। ਆਂਟੀ ਜੀ ਹੈਲੋ, ਡਾਇਮੰਡ ਦੀ ਰਿੰਗ ਦਿਆਂਗੇ ਜੀ। ਅੱਛਾ, ਸੈਕੰਡ ਨੂੰ ਅਸੀਂ ਦੇਵਾਂਗੇ ਜੀ ਪੰਜਾਬੀ ਸੂਟ, ਬਹੁਤ ਪਿਆਰਾ, ਜਦੋਂ ਪਾਓਗੇ ਨਾ ਬੱਲੇ ਬੱਲੇ ਹੋ ਜੂਗੀ ਉਹ।
ਅੱਛਾ,
ਤੇ ਥਰਡ ਨੂੰ ਅਸੀਂ ਫੁਲਕਾਰੀ ਦੇਵਾਂਗੇ, ਜੋ ਸਾਡਾ ਪੰਜਾਬੀ ਪਹਿਰਾਵਾ ਹੈ। ਹਿੰਦੀ ਚ ਹੋ ਗਿਆ ਜੀ, ਅੰਗਰੇਜ਼ੀ ਚ ਨਹੀਂ ਕਰਦੀ ਜੀ। ਕਹਿੰਦੇ ਦੇ ਅੰਡਰਸਟੈਂਡ ਵੈਰੀ ਨਾਈਸ।
ਸੋ ਇੰਨੇ ਲੋਕ ਆਡੀਅੰਸ ਬਣ ਕੇ ਦੇਖ ਰਹੇ ਆ।
ਅਸੀਂ ਦੁਬਾਰਾ ਧੰਨਵਾਦ ਕਰਦੇ ਜੀ ਰੂਪ ਰੰਧਾਵਾ ਜੀ, ਸਾਡੇ ਭੈਣ ਜੀ, ਮੇਰੇ ਤੋਂ ਬਾਰਾਂ ਤੇਰਾਂ ਸਾਲ ਵੱਡੇ ਇਸ ਟਾਈਮ। ਛੋਟੇ ਹਾਂ। ਆਂਟੀ ਜੀ ਕਹਿੰਦੇ ਮੇਰੇ ਬਾਰੇ ਨਾ ਕਹੀਂ, ਮੈਂ ਵੈਸੇ ਤਾਂ ਪੱਚੀ ਸਾਲ ਵੱਡੀ ਹਾਂ।
My uh, judges, hello, Harinder, fantastic, please.
ਪੂਰਾ ਰੈਡੀ ਨੇ ਜੀ ਬੰਦੇ, ਪਹਿਲਾਂ ਹੀ ਮਾੜਾ ਮਾੜਾ ਖਾ ਕੇ ਦੇਖੀ ਜਾਂਦੇ ਆ ਵੀ ਕਿੱਦਾਂ ਦਾ ਸਵਾਦ ਆ। ਉਹ ਦੇਖੋ। ਤੇ
ਹਾਂਜੀ, ਮੈਂ ਹੁਣ ਗੇਮ ਤੋਂ ਬਾਹਰ ਆ ਜੀ। ਮੈਂ ਇੱਕ ਦੋ ਤਿੰਨ ਕਰਕੇ ਸੀਟੀ ਨਹੀਂ ਮਾਰਨੀ, ਇੱਕ ਦੋ ਤਿੰਨ ਕਰਾਂਗਾ ਤੇ ਲਾਈਵ ਇਸ ਵਕਤ ਰੇਡੀਓ ਸਾਡੇ ਵਾਲੇ ਤੇ ਚੱਲ ਰਿਹਾ ਹੈ। ਤੇ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਪਿਆਰ ਦਾ ਸਬੂਤ ਦਿੱਤਾ, ਪਿਆਰ ਦਿੱਤਾ। ਆਪਾਂ ਸ਼ੁਰੂ ਕਰਨ ਲੱਗੇ ਹਾਂ ਜੀ। ਜੱਜਿਸ ਆ ਜਾਓ ਤੁਸੀਂ ਇੱਥੇ। ਕਰਮਜੀਤ ਜੀ ਤੁਹਾਡੇ ਥਰਡ ਅੰਪਾਇਰ ਹੈ। ਗੁੜੀਆ ਜੀ ਤੁਸੀਂ ਅੱਜ ਕਮਾਂਡੋ ਫੋਰਸ ਚੋ। ਹਾਂਜੀ ਕਰ ਗਏ ਜੀ। ਵਨ ਰਹਿਣ ਦੋ ਭਾਈ, ਕੈਮਰੇ ਵਾਲੇ ਪਿੱਛੇ ਆ ਜਾਓ ਭਾਈ ਜੀ।
ਮੇਰੀ ਗੱਲ ਸੁਣੋ, ਮੈਨੂੰ ਐ ਲੱਗਦਾ ਜੇ ਸਾਰਿਆਂ ਨੇ ਟਵੰਟੀ ਟਵੰਟੀ ਖਾ ਜਾਣੀ।
ਮੈਂ ਕਿਹਾ ਜਿਹੜਾ ਪਹਿਲਾਂ ਖਾਏਗਾ ਭਾਜੀ ਯਾਰ, ਜੱਜਿਸ ਤੇ ਫੈਸਲਾ ਛੱਡਦਾ, ਜੱਜੀ ਨੇ ਦੇਖਣਾ ਹੈ। ਹਾਂਜੀ ਵਨ ਰੈਡੀ ਹੋ ਸਾਰੇ ਜੀ? ਵਨ ਰਹਿਣ ਦੋ। ਹਾਂਜੀ ਹੁਣ ਸੀਰੀਅਸ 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 ਮੂਡ ਆ ਗਿਆ ਜੀ, serious. One two three. Keep an eye, keep an eye, keep an eye, keep an eye, ਪੂਰਾ ਭਰ ਕੇ, ਪੂਰਾ ਭਰ ਕੇ। ਅਮਰਤ ਆਂਟੀ ਜੀ ਬਣਾ ਦਿਓ ਮੇਰੀ, ਫੜੋ ਮੈਂ ਫੜੋ ਤੇ ਉਧਰ।
ਪੂਰਾ ਪੂਰਾ ਡਿਪ ਕਰੋ ਜੀ।
ਹਾਂਜੀ time finish, time finish, time finish.
ਓ ਟਾਈਮ ਅਪ।
ਖੜ ਜਾਓ ਸਾਰੇ, ਬੈਠੇ ਰਹੋ, ਸਾਰੇ ਬੈਠੇ ਰਹੋ। ਗੁੜੀਆ ਜੀ ਪਿੱਛੇ ਆ ਜਾਓ। ਹਾਂਜੀ ਫੈਸਲਾ ਲੈ ਲਓ, ਫੈਸਲਾ ਜੀ ਇੱਧਰ ਫੈਸਲਾ ਲਓ।
ਹਾਂਜੀ, ਕਾਊਂਟਿੰਗ ਹੋ ਰਹੀ ਹੈ ਜੀ ਹੁਣ, ਸਾਰਿਆਂ ਦੀ ਕਾਊਂਟਿੰਗ ਹੋਊਗੀ, ਲਿਖੀ ਜਾਊਗੀ ਤੇ ਜਿਹੜੇ ਸਭ ਤੋਂ ਜ਼ਿਆਦਾ ਖਾਦੇ ਹੋਣਗੇ ਉਹ ਜਿੱਤ ਜਾਊਗਾ ਜੀ।
ਹੈਲੋ ਹੈਲੋ ਲੇਡੀਜ਼, ਲੇਡੀਜ਼, ਹਾਂਜੀ ਇਨਾਮ ਆ ਗਏ ਸਾਡੇ ਕੋਲ। ਮੈਂ ਬੇਨਤੀ ਕਰਾਂਗਾ ਸਰਦਾਰ ਜੁਝਾਰ ਸਿੰਘ ਰੰਧਾਵਾ ਸਾਹਿਬ, ਅਮਰਦੀਪ ਚਾਹਲ ਪ੍ਰਾਗਮਾ ਤੋਂ ਤੇ ਸਾਡੇ ਆਜ਼ਾਦ ਕੰਕਰੀਟ ਤੋਂ ਨਿਮਾ ਬਰਾੜ ਜੀ, ਇੱਕ ਵਾਰੀ ਇੱਥੇ ਆ ਜਾਓ ਜੀ ਪਲੀਜ਼। ਆਪਾਂ ਜਿਹੜੇ ਪ੍ਰਾਈਜ਼ ਤੁਹਾਡੇ ਹੱਥੋਂ ਦਵਾਉਣੇ ਆ, ਆਜੋ ਜੀ।
ਫਸਟ ਪ੍ਰਾਈਜ਼ ਜੀ ਇਹਨਾਂ ਦਾ।
Okay, second is Payal Sharma.
ਤੁਸੀਂ ਗੋਲਗੱਪੇ ਖਾਓ ਜੀ, ਆਪਣੇ ਨਜ਼ਾਰੇ ਲਓ ਤੁਸੀਂ।
And third is Navdeep Pata. Clapping for everyone.
ਹਾਂਜੀ, ਕਲੈਪਿੰਗ ਕਹਿੰਦੇ ਪੰਜਾਬੀ, ਤਾੜੀਆਂ ਲਾ ਲਓ। ਅੱਛਾ ਜੀ, ਮੇਰੇ ਵੱਲੋਂ ਯਾਨੀ ਕਿ ਲਾਡੀ ਸਿੰਘ ਦੇ ਵੱਲੋਂ ਤੁਹਾਡਾ ਧੰਨਵਾਦ ਵੀ ਹੈ। ਅੱਛਾ, ਕੈਸੇ ਕੈਸੇ ਲੱਗ ਰਹਾ ਹੈ? ਮੰਮੀ ਜੀਤ ਗਈ ਹੈ ਵੈਸੇ। ਹਾਸਾ ਹੀ ਦੱਸ ਰਹੇ ਦੇਖੋ ਤੁਹਾਡਾ।
बहुत बढ़िया, मैं तो दूर से स्पीड देखी है ऐसे।
ਮੰਮੀ ਨੇ ਗੋਲ ਗੱਪੇ ਐ ਕਹਿੰਦੇ ਮੈਂ ਗੁਹਾਟੀ ਵੱਲ ਟਰੱਕ ਜਾਂਦਾ ਹੁੰਦਾ। ਫੋਟੋ ਚੱਲ ਰਹੀ।
पहले कभी खाए नहीं है।
ਅੱਛਾ, ਹੱਲਾ ਸ਼ੇਰੀ ਮੈਂ ਹੀ ਤੁਹਾਨੂੰ ਦਿੱਤੀ ਸੀ ਪਹਿਲਾਂ, is it true?
हाँ जी।
ਦੇਖੋ, ਅੱਧੀ ਕਰਿੰਗ ਮੈਨੂੰ ਦੇ ਦਿਓ ਤੁਸੀਂ। ਅੱਛਾ, ਐਨਕਾਂ ਤਾਂ ਮੇਰੀ ਪੱਕੀਆਂ ਹੋ ਗਈਆਂ ਨੇ। ਹਾਂਜੀ, ਰੰਧਾਵਾ ਸਾਹਿਬ ਪਲੀਜ਼ ਖੋਲ ਕੇ ਦਿਓ ਜੀ, ਵਿੱਚੋਂ ਪਤਾ ਚੱਲਣਾ ਚਾਹੀਦਾ ਸਾਰਿਆਂ ਨੂੰ ਥੋੜਾ ਜਿਹਾ ਉਹ। ਸੌਰੀ ਕੁਲਦੀਪ ਆਂਟੀ ਜੀ। ਰੰਧਾਵਾ ਸਾਹਿਬ ਫੋਟੋ ਫੋਟੋ ਕਰਾ ਦਿਓ ਇੱਧਰ ਆ ਕੇ। ਤਾੜੀ ਲਾ ਦਿਓ ਜੀ ਸੁੱਖੀ ਆਂਟੀ ਪਲੀਜ਼, ਸਾਰੇ ਤਾੜੀ ਜੀ ਇੱਕ ਵਾਰੀ। ਰੰਗ ਵਧੀਆ ਜੀ। ਵੈਸੇ ਮੇਰੀ ਵਾਈਫ ਨੂੰ ਵੀ ਰੰਗ ਪਸੰਦ ਹੈ ਜੀ ਇਹ ਵਾਲਾ। ਮੇਰੀ ਭੈਣ, ਮੈਂ ਤਾਂ ਹੱਸਦਾ ਐਨਾ ਹੱਸਦੇ ਹੋ ਤੁਸੀਂ। ਚਲੋ ਚੱਲ ਸਮਾਜ ਉਧਰ। ਅਮਰਦੀਪ ਚਾਹਲ ਜੀ ਸਾਡੇ ਬੜੇ ਸਤਿਕਾਰਯੋਗ, ਪੰਜਾਬੀ ਸੂਟ। ਇੱਕ ਵਾਰੀ ਪੰਜਾਬ, ਪੰਜਾਬੀ ਤੇ ਪੰਜਾਬੀ ਦੇ ਨਾਂ ਤੇ ਤਾੜੀ ਲਾ ਲਓ। ਚਲੋ ਭੈਣ ਜੀ ਲੈ ਲਓ। ਹਾਂਜੀ, ਥਰਡ ਪ੍ਰਾਈਜ਼ ਜੀ। ਕਮਲ ਜੀ, ਤੁਹਾਡਾ ਵੀ thank you, ਤੁਸੀਂ ਬੜੀ ਹੈਲਪ ਕੀਤੀ ਰੇਡੀਓ ਸਾਡੇ ਵਾਲਾ ਵੀ। ਲਫਾਫਾ ਲੈ ਲਓ ਜੀ, ਕੁਲਦੀਪ ਆਂਟੀ ਤਾਂ ਲੈ ਨਹੀਂ ਸਕਿਆ, ਤੁਸੀਂ ਲੈ ਲਓ ਲਫਾਫਾ। ਮੈਨੂੰ ਕੁੱਟਣਗੇ ਅੱਜ, ਉਹ ਵੀ ਕੁੱਟਣਗੇ ਚੌਹਾਨ ਸਾਹਿਬ ਵੀ, ਤੁਸੀਂ ਵੀ। ਹਾਂਜੀ, ਚਲੋ ਦੇਖੋ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਡੇਢ ਸੌ ਡਾਲਰ ਜਿੱਤੇ ਨਹੀਂ ਦੋ ਹਫ਼ਤੇ ਪਹਿਲਾਂ ਤੁਸੀਂ, ਨਿਰਮਲ ਆਂਟੀ। ਹਾਂਜੀ ਨਿੰਮਾ ਜੀ, ਨਹੀਂ ਉਹ ਦੇਣਗੇ ਜੀ, ਮੈਂ ਥੋੜੀ ਦਿਆਂਗਾ ਜੀ, ਕਮਾਲ ਕਰੀ ਜਾਂਦੇ ਤੁਸੀਂ। ਹਾਂਜੀ ਨਿੰਮਾ ਬਰਾੜ ਜੀ। ਅੱਛਾ, ਖੁਸ਼ ਹੋ ਸਾਰੇ ਜੀ? ਇੱਕ ਵਾਰੀ ਤਾੜੀ ਤਾਂ ਲਾ ਦਿਓ ਪਹਿਲਾਂ ਜੀ, ਇੱਕ ਵਾਰੀ ਜ਼ੋਰਦਾਰ ਤਾੜੀ। ਰੇਡੀਓ ਸਾਡੇ ਵੱਲੋਂ ਤੁਸੀਂ ਸੁਣਨਾ ਹੋਵੇ ਤਾਂ ਇੱਕ ਸੌ ਸੱਤ ਪੁਆਇੰਟ ਪੰਜ ਦੇ ਉੱਤੇ ਵੀ ਸੁਣ ਸਕਦੇ ਹੋ ਜੀ। ਆਹ ਸਾਡਾ ਆਫਿਸ ਹੈ, ਕਿਸੇ ਨੇ ਪ੍ਰਮੋਸ਼ਨ ਕਰਾਉਣੀ ਹੈ ਤੇ ਕਿਸੇ ਨੇ ਕੁਝ ਕਰਨੇ ਹੈ, ਦਸ ਡਾਲਰ ਵਿੱਚ ਉਹ ਤੁਸੀਂ ਜੁਆਇਨ ਕਰ ਸਕਦੇ ਹੋ ਫੁੱਲ।
ਹਾਂਜੀ, ਅਨਲਿਮਟਿਡ ਗੋਲ ਗੱਪਿਆਂ ਦਾ ਪੂਰਾ ਫਾਇਦਾ ਚੱਕ ਰਹੇ ਆ ਜੀ ਸਾਰੇ ਜਣੇ।
ਤੇ ਵਾਹਿਗੁਰੂ ਬਾਬਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਤੇ ਕਰੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਵਾਰੀ ਆਉਣ ਨੂੰ ਮਿਲਾ ਪੰਦਰਾਂ ਵੀਹ ਮਿੰਟ ਲੱਗ ਜਾਣੇ। ਲੈ ਫੇਰ ਦੱਸੋ ਕੀ ਕਰਾਂਗੇ। ਤੇ ਆ ਬਾਈ ਜੀ ਉਹਨਾਂ ਨੇ ਸਪੈਸ਼ਲ ਡੀਲ ਲਾ ਕੇ ਥੋੜਾ ਜਿਹਾ ਜ਼ਿਆਦਾ ਫਾਇਦਾ ਕਰਤਾ ਸਾਰਿਆਂ ਦਾ। ਹਾਂਜੀ, ਆਜੂ ਵਾਰੀ ਲੱਗਦਾ ਨਹੀਂ, ਚੱਲ ਫਿਰ ਚੱਲੀਏ।
ਲੱਗਦਾ ਨਹੀਂ ਕੋਈ ਛੱਡਦਾ ਹੀ ਨਹੀਂ ਹੈਗਾ।
ਬਹੁਤ ਰਸ਼ ਆ ਜੀ।
ਪਹਿਲਾਂ ਮੰਮੀ ਕਹਿੰਦੇ ਸੀ ਉਦੋਂ ਆਪਾਂ ਵੇਟ ਕਰੀ ਗਏ ਕਿ ਵਾਰੀ ਆਣੀ ਹੈ, ਪਰ ਜਦੋਂ ਉਹ ਖੇਡਣ ਲੱਗੇ ਸੀ ਆਪਾਂ ਨੂੰ ਉਦੋਂ ਖਾਣੇ ਚਾਹੀਦੇ।
ਤੈਨੂੰ ਕੀ ਕਿਹਾ ਸੀ? ਸਾਡੀ ਵਾਰੀ ਨਹੀਂ ਆਈ, ਕਰੀਏ ਕੀ?
ਵਾਰੀ।
ਆ ਮੈਨੂੰ ਦੋ ਵਾਰੀ ਕਹਿ ਕਹਿੰਦਾ ਮੈਂ ਲੱਗ ਜਾਂਦਾ।
ਬਾਈ ਨੇ ਮੰਗੀ ਨਹੀਂ ਹੈਲਪ ਸਾਡੇ ਤੋਂ, ਨਹੀਂ ਤਾਂ ਮੈਂ ਖਵਾ ਦਿੰਦਾ। ਸੋ ਬਹੁਤ ਹੀ ਜ਼ਿਆਦਾ ਵਧੀਆ ਕੰਮ ਚੱਲ ਰਿਹਾ ਜੀ। ਬਾਈ ਹੋਣਾਂ ਨੂੰ ਵੀ ਇੰਡੀਆ ਵਾਲੀ ਪੂਰੀ ਫੀਲਿੰਗ ਆ ਰਹੀ ਅੱਜ, ਪੂਰੀ ਰੇਹੜੀ ਵਾਲਾ ਹਿਸਾਬ ਕਿਤਾਬ ਆ। ਖਾਓ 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 ਖਾਓ, ਚੱਕੋ। ਤੇ ਤੁਸੀਂ ਦੇਖ ਸਕਦੇ ਆ ਅਨਲਿਮਟਿਡ ਦਾ ਥੋੜਾ ਜਿਹਾ ਸੀਗਾ, ਚਲੋ ਹਿਸਾਬ ਕਿਤਾਬ ਤਾਂ ਲੋਕੀ ਫਾਇਦਾ ਪੂਰਾ ਚੱਕ ਰਹੇ ਆ ਜੀ ਦਸਾਂ ਡਾਲਰਾਂ 'ਚ। ਤੇ ਥੱਲੇ ਵੀ ਪੂਰੀ ਲਾਈਨ ਲੱਗੀ ਆ, ਲੋਕੀ ਕਾਫੀ ਵੇਟ ਇੱਧਰ ਵੀ ਕਰ ਰਹੇ ਆ ਜੀ। ਸੋ ਬਹੁਤ ਵਧੀਆ ਸਾਡਾ ਇੰਜੋਏ ਹੋ ਰਿਹਾ। ਵੀਰ ਜੀ ਦੇ ਸਾਰੇ ਫੈਮਿਲੀ ਲੱਗੇ ਹੋਏ ਆ ਉਰੇ। ਆਟੇ ਵਾਲੇ ਗੋਲ ਗੱਪੇ ਆ ਜੀ। ਸੋ ਸਾਡਾ ਪ੍ਰੋਗਰਾਮ ਅੱਜ ਹੋ ਗਿਆ ਜੀ, ਜੀ ਗੋਲ ਗੱਪੇ ਵੀ ਖਾ ਲਏ, ਸਾਰਾ ਕੁਛ।
ਗੋਲਗੱਪੇ ਯਮੀ
ਚਲੋ ਸਾਡਾ ਨੰਬਰ ਬੇਸ਼ੱਕ ਨਹੀਂ ਆਇਆ, ਪਰ ਅਸੀਂ ਗੋਲ ਗੱਪੇ ਇੰਜੋਏ ਕਰਨੇ ਸੀ, ਉਹ ਅਸੀਂ ਕਰ ਲਏ। ਤੇ ਬਹੁਤ ਸੋਹਣਾ ਸੀਗਾ ਪ੍ਰੋਗਰਾਮ। ਤੇ ਬਾਕੀ ਤੁਹਾਨੂੰ ਕਿੱਦਾਂ ਦਾ ਲੱਗਿਆ ਤੁਸੀਂ ਵੀ ਜਰੂਰ ਦੱਸਿਓ। ਤੇ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ ਸਬਸਕ੍ਰਾਈਬ ਅਗੇਨ ਜਰੂਰ ਕਰੋ ਜੀ, ਤੇ ਸ਼ੇਅਰ ਵੀ ਕਰਦਿਆ ਕਰੋ ਲੋਕਾਂ ਨਾਲ ਜੇ ਵਧੀਆ ਲੱਗਦਾ। ਤੇ
ਫੇਰ ਤੋਂ ਧੰਨਵਾਦ ਸਾਰਿਆਂ ਦਾ।
Thank you.
ਤੇ ਅਸੀਂ ਸਨੈਕ ਪੁਆਇੰਟ ਤੋਂ ਖਾਧੇ ਅਗੇਨ ਗੋਲਗੱਪੇ, ਜੋ ਕਿ ਯਮੀ ਸੀਗੇ, ਬਹੁਤ ਯਮੀ ਸੀ।
ਹਾਂਜੀ,
ਇਹਦਾ ਕੀ ਸੀਗਾ, ਦਸ ਡਾਲਰ ਦੇ ਵਿੱਚ ਅਨਲਿਮਿਟਿਡ ਗੋਲਗੱਪੇ। ਬਟ ਹਾਂ, ਬਟ ਇਹ ਸੀਗਾ ਕਿ ਮੈਂ ਤਾਂ ਮੈਨੂੰ ਲੱਗਦਾ ਪੰਜ ਛੇ ਤਾਂ ਖਾਧੇ ਆ, ਇੰਨੇ ਕੁ ਤਾਂ ਖਾਧੇ ਜਾਂਦੇ, ਇਸ ਤੋਂ ਬਾਅਦ ਤਾਂ ਫਿਰ ਖਾਧੇ ਨਹੀਂ ਜਾਂਦੇ, ਓਵਰ ਹੋ ਜਾਂਦਾ ਫਿਰ।
ਹਾਂ, ਉਹਦੇ ਕਰਕੇ ਫਾਇਦਾ ਬਹੁਤ ਲੈ ਕੇ ਲੋਕ, ਬਹੁਤ ਵਧੀਆ ਸੀ। ਹੂੰ ਹੂੰ ਚਲੋ ਠੀਕ ਹੈ, thank you very much ਤੁਹਾਡਾ। Subscribe and like please, thank you.